ਐਸਐਚਓ ਸਾਹਿਬ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ ਜੀ। ਬਹੁਤ ਵਧੀਆ ਵਰਕ ਕਰਿਆ ਜੀ ਤੁਸੀਂ, ਇੱਕ ਬਹੁਤ ਵਧੀਆ ਪ੍ਰੋਗਰੈਸ ਹਾਸਲ ਕੀਤੀ ਹੈ ਜੀ। ਸਰ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਜਿਹੜੀ ਆਪਾਂ ਪ੍ਰੋਗਰੈਸ ਹਾਸਲ ਕੀਤੀ ਹੈ ਜੀ, ਇੱਕ ਭਾਬੀ ਨਾਮ ਦੀ ਬਹੁਤ ਮਸ਼ਹੂਰ ਸਮਗਲਿੰਗ ਕਰਦੀ ਸੀ ਚਿੱਟੇ ਦੀ ਔਰਤ, ਜਿਹਦੇ ਤੇ ਆਪਾਂ ਨੇ ਪਰਚਾ ਦਰਜ ਕੀਤਾ ਵੱਖ-ਵੱਖ ਸੰਗੀਨ ਧਾਰਾਵਾਂ ਦੇ ਤਹਿਤ। ਪਲੀਜ਼ ਸਾਡੇ ਨਾਲ ਸਰ ਜਾਣਕਾਰੀ ਸ਼ੇਅਰ ਕਰੋ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਇੱਕ ਪਰਮਜੀਤ ਕੌਰ ਨਾਂ ਦੀ ਲੇਡੀ ਹੈ, ਜਿਹਦੇ ਨਾਲ ਇੱਕ ਰਿੰਕਲ ਪੁੱਤਰ ਪਵਨ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਪਾਸੋਂ ਕੁੱਲ 7 ਗ੍ਰਾਮ ਜਿਹੜੀ ਨਸ਼ੀਲੇ ਪਾਊਡਰ ਦੀ ਰਿਕਵਰੀ ਕਰਕੇ ਮੁਕੱਦਮਾ ਨੰਬਰ 91 22 ਐਨਡੀਪੀਐਸ ਐਕਟ ਤਹਿਤ ਅਸੀਂ ਦਰਜ ਕੀਤਾ ਹੈ।
ਸਰ, ਹੋਰ ਇਹਦੇ ਬਾਰੇ ਚ ਕੀ ਜਾਣਕਾਰੀ ਜਿਹੜੀ ਬਹੁਤ ਖਾਸ ਹੈ ਜੀ, ਆਪਾਂ ਸ਼ੇਅਰ ਕਰਨਾ ਚਾਹੁੰਦੇ ਹਾਂ?
ਇਹਦੇ ਵਿੱਚ ਖਾਸ ਜਾਣਕਾਰੀ ਇਹੀ ਹੈ ਕਿ ਇਹ ਸਾਡੇ ਏਰੀਏ ਦੇ ਵਿੱਚ ਕਾਫੀ ਸਰਗਰਮ ਸੀਗੀ। ਕਾਫੀ ਦਿਨਾਂ ਤੋਂ ਅਸੀਂ ਮਤਲਬ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ, ਪਰੰਤੂ ਸਾਨੂੰ ਜਿਹੜੀ ਸਫਲਤਾ ਉਹ ਹਾਸਲ ਹੋਈ ਹੈ।
ਸਰ, ਕਿੰਨੀ ਵੱਡੀ ਸਫਲਤਾ ਆਪਾਂ ਕਹਿ ਸਕਦੇ ਹਾਂ?
ਸਫਲਤਾ ਤਾਂ ਦੇਖੋ ਜੀ ਕੋਈ ਵੱਡੀ ਛੋਟੀ ਨਹੀਂ ਹੁੰਦੀ। ਸਾਡਾ ਕੰਮ ਹੈ ਨਸ਼ੇ ਦੇ ਖਿਲਾਫ ਜੰਗ ਜਿਹੜੀ ਪੰਜਾਬ ਸਰਕਾਰ ਨੇ ਜਾਰੀ ਰੱਖੀ ਹੈ, ਉਹਨੂੰ ਅਸੀਂ ਲਗਾਤਾਰ ਜਾਰੀ ਰੱਖਾਂਗੇ। ਐਵੇਂ ਦੀਆਂ ਰਿਕਵਰੀਜ਼ ਜਿਹੜੀਆਂ ਹੁੰਦੀਆਂ ਰਹਿਣਗੀਆਂ।
ਸਰ, ਇਹ ਜਿਹੜੀ ਭਾਬੀ ਨਾਮ ਦੀ ਔਰਤ ਜਿਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਜੀ, ਇਹਦੇ ਤੋਂ ਹੋਰ ਕਿਹੜੀ ਕਿਹੜੀ ਇਨਫੋਰਮੇਸ਼ਨ ਆਪਾਂ ਨੂੰ ਕਲੈਕਟ ਹੋਈ ਹੈ ਜੀ? ਇਹ ਕਿੱਥੋਂ ਕਿੱਥੋਂ ਇਹ ਜਿਹੜੀ ਨਸ਼ੇ ਦੀ ਆਮਦ ਕੀਤੀ ਜਾਂਦੀ ਸੀ ਜੀ ਇਹਦੇ ਵੱਲੋਂ?
ਇਹਦੇ ਵਿੱਚ ਅਸੀਂ ਫਾਰਵਰਡ ਤੇ ਬੈਕਵਰਡ ਲਿੰਕੇਜ ਹੈ ਜਿਹੜੇ ਡਿਵੈਲਪ ਕਰ ਰਹੇ ਹਾਂ ਤੇ ਇਹ ਪਾਰਟ ਆਫ the investigation ਹੈ। ਜਦੋਂ ਕਲੀਅਰ ਹੁੰਦਾ ਤਾਂ ਉਹਦੇ ਨਾਲ ਤੁਹਾਡੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਅਸੀਂ ਸ਼ੇਅਰ ਕਰ ਦਾਂਗੇ।
ਸਰ, ਕਿੰਨੇ ਸਮੇਂ ਤੱਕ ਇਹ ਸਾਰੀ ਜਾਣਕਾਰੀ ਆਪਾਂ ਕਲੀਅਰ ਕਰਾਂਗੇ ਜੀ?
ਬਹੁਤ ਹੀ ਜਲਦੀ ਅਸੀਂ ਇਹਦੇ ਉੱਪਰ ਵਰਕ ਕਰਨ ਲੱਗੇ ਹੋਏ ਹਾਂ, ਤੁਹਾਡੇ ਨਾਲ ਇਹ ਜਾਣਕਾਰੀ ਅਸੀਂ ਸਾਂਝੀ ਕਰ
ਸਰ, ਇਹਦੀ ਮਜਬੂਰੀ ਬਾਰੇ ਕੁਝ ਪਤਾ ਲੱਗਿਆ ਜੀ? ਕਿਉਂਕਿ ਇੱਕ ਔਰਤ ਵੱਲੋਂ ਨਸ਼ੇ ਦੀ ਸਮਗਲਿੰਗ, ਉਹ ਵੀ ਇੰਨੇ ਵੱਡੇ ਪੱਧਰ ਤੇ, ਇਹ ਇੱਕ ਵੀ ਇੱਕ ਪੁਆਇੰਟ ਬਣਦਾ ਜੀ ਇਹਦੇ ਵਿੱਚ।
ਮਜਬੂਰੀ ਵਾਲੀ ਕੋਈ ਗੱਲ ਨਹੀਂ ਹੈ। ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ, ਜੇ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਉਹਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਔਰਤ ਹੈ ਤੇ ਚਾਹੇ ਕੋਈ ਜੈਂਟਸ ਹੈ।
ਸਰ, ਇਸ ਔਰਤ ਦੇ ਪਰਿਵਾਰ ਦੇ ਬਾਰੇ ਚ ਆਪਾਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ?
ਇਹ ਪਿੱਛੋਂ ਚਨਕੋਈਆ ਖੁਰਦ ਦੀ ਰਹਿਣ ਵਾਲੀ ਹੈ ਤੇ ਹੁਣ ਹਾਲ ਦੇ ਵਿੱਚ ਇਹ ਇੱਥੇ ਨੈਸ਼ਨਲ ਕਾਲਜ ਦੋਰਾਹੇ ਦੇ ਵਿੱਚ ਜਿਹੜੀ ਕਿਰਾਏ ਦੇ ਉੱਪਰ ਰਹਿ ਰਹੀ ਸੀਗੀ।
ਸਰ, ਇਹ ਵੀ ਪਤਾ ਲੱਗਿਆ ਜੀ ਜਿਹੜੇ ਕਿਰਾਏ ਦੇ ਉੱਪਰ ਟਿਕਾਣੇ ਬਦਲ ਬਦਲ ਕੇ ਰਹਿੰਦੀ ਸੀ ਜੀ ਇਹ, ਇਹ ਵੀ ਪਤਾ ਲੱਗਿਆ ਜੀ।
ਹਾਂਜੀ, ਇਹ ਅਸਲ ਦੇ ਵਿੱਚ ਅਸੀਂ ਕਾਫੀ ਵਾਰ ਰੇਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਇਹ ਵਾਰ-ਵਾਰ ਆਪਣਾ ਟਿਕਾਣਾ ਬਦਲ ਕੇ ਜਿਹੜਾ ਅਲੱਗ-ਅਲੱਗ ਥਾਵਾਂ ਤੇ ਰਹਿ ਰਹੀ ਸੀ ਤੇ ਸਾਨੂੰ ਸਫਲਤਾ ਹਾਸਲ ਹੋਈ ਹੈ।
ਸਰ, ਖੁਦ ਵੀ ਕਿਸੇ ਪ੍ਰਕਾਰ ਦਾ ਨਸ਼ਾ ਦਾ ਸੇਵਨ ਕਰਦੀ ਹੈ ਜੀ?
ਇਹਦੇ ਜੇ ਡੋਪ ਟੈਸਟ ਕਰਵਾਏ ਗਏ ਨੇ, ਠੀਕ ਹੈ। ਜੇ ਕੋਈ ਇਹੋ ਜਿਹੀ ਜਾਣਕਾਰੀ ਸਾਹਮਣੇ ਆਉਂਦੀ ਹੈ, ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ।
ਸਰ, ਰਿਕਵਰੀ ਦੇ ਬਾਰੇ ਵਿੱਚ ਹੋਰ ਆਪਾਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ? ਰਿਕਵਰੀ ਸਰ ਜਿਸ ਹਿਸਾਬ ਨਾਲ ਇਹਦੀ ਮਸ਼ਹੂਰੀ ਸੀ ਔਰਤ ਦੀ ਜੀ, ਉਸ ਮੁਤਾਬਕ ਐਂ ਲੱਗਦਾ ਜਿਵੇਂ ਘੱਟ ਹੋਈ ਹੈ।
ਦੇਖੋ, ਜੋ ਸਾਨੂੰ ਮੌਕੇ ਦੇ ਉੱਤੇ ਨਾਕਾਬੰਦੀ ਅਸੀਂ ਕੀਤੀ ਹੋਈ ਸੀਗੀ, ਚੈਕਿੰਗ ਦੌਰਾਨ ਸਾਨੂੰ ਜੋ ਰਿਕਵਰੀ ਉਹਦੇ ਕੋਲ ਹੋਈ ਹੈ, ਉਸ ਧਾਰਾਵਾਂ ਤਹਿਤ ਅਸੀਂ ਪਰਚਾ ਜਿਹੜਾ ਦਰਜ ਕਰਕੇ ਤੇ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ।
ਸਰ, ਪੁਲਿਸ ਰਿਮਾਂਡ ਦੇ ਬਾਰੇ ਚ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਇਹ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਹੈ ਤੇ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਂਦੇ ਆ, ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ।
ਸਰ, ਹੁਣ ਅੱਗੇ ਕਿਹੜੀ ਕਿਹੜੀ ਕਾਰਵਾਈ ਜਿਹੜੀ ਹੈ, ਜਿਹੜੀ ਪੈਂਡਿੰਗ ਹੈ, ਜਿਹੜੀ ਕੀਤੀ ਜਾਊਗੀ?
ਅਸੀਂ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਉੱਪਰ ਇਹਦੇ ਕੰਮ ਕਰ ਰਹੇ ਹਾਂ ਤੇ ਜੋ ਵੀ ਸੂਚਨਾ ਸਾਨੂੰ ਹਾਸਲ ਹੁੰਦੀ ਹੈ, ਕੋਈ ਹੋਰ ਵੀ ਇਸ ਕੰਮ ਦੇ ਵਿੱਚ ਇਨਵੋਲਵਮੈਂਟ ਹੈ, ਤਾਂ ਉਹ ਅਸੀਂ ਨਾਮਜ਼ਦ ਕਰਕੇ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ।
ਸਰ, ਲਾਸਟ ਦੇ ਵਿੱਚ ਤੁਸੀਂ ਕੋਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਸਮਾਜ ਵਾਸਤੇ ਇਹੀ ਮੈਸੇਜ ਹੈ, ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਹੇਠਾਂ ਕੰਮ ਕਰ ਰਹੇ ਹਾਂ ਤੇ ਨਸ਼ੇ ਦੇ ਕੰਮ ਦੇ ਵਿੱਚ ਸਾਨੂੰ ਪਬਲਿਕ ਦੀ ਸਹਾਇਤਾ ਦੀ ਲੋੜ ਹੈ। ਕੋਈ ਵੀ ਪਬਲਿਕ ਸਾਨੂੰ ਗੁਪਤ ਤੌਰ ਦੇ ਉੱਤੇ ਸੂਚਨਾ ਦੇ ਸਕਦੀ ਹੈ, ਜਿਹਦੇ ਉੱਤੇ ਅਸੀਂ ਪਾਬੰਦ ਆ, 100% ਕਾਰਵਾਈ ਕਰਾਂਗੇ ਤੇ ਨਾਮ ਹੈ ਜਿਹੜਾ ਗੁਪਤ ਰੱਖਿਆ ਜਾਊਗਾ, ਤਾਂ ਜੋ ਇਹ ਨਸ਼ੇ ਦਾ ਜਿਹੜਾ ਪੰਜਾਬ ਦੇ ਵਿੱਚ ਵੱਧ ਰਿਹਾ, ਇਹਨੂੰ ਰੋਕਿਆ ਜਾ ਸਕੇ।
ਸਰ, ਬਹੁਤ ਮਿਹਰਬਾਨੀ।
Thank you.